ਤਾਂ ਸਭਨਾ ਮਰਨਾ ਹੋਏ। ਬੜ ਪੌਰਸ ਸਦਾਇਆ, ਵੱਡਾ ਹੋਆ ਦੁਨੀਦਾਰ। ਗਲ ਸੰਗਲ ਕਤ ਚਲਾਇਆ। ਰਾਮ ਗਇਓ ਰਾਵਣ ਗਇਓ, ਰਾਮ ਗਇਓ ਰਾਵਣ ਗਇਓ, ਜਾਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਜੀ ਦੁਨੀਆ ਮੁਸਾਫਰ ਖਾਨਾ। ਸਤਿਗੁਰੂ ਜੀ ਕਹਿੰਦੇ, ਧਿਆਨ ਨਾਲ ਸੁਣਿਓ, ਦੁਨੀਆ ਸੰਸਾਰ ਦੁਨੀਆ ਇਹਦੇ ਵਿੱਚ ਅਸੀਂ ਯਾਤਰੀ ਆਏ ਹਾਂ ਸਾਰੇ। ਆਖੋ ਸਤਨਾਮ
ਵਾਹਿਗੁਰੂ ਜੀ।
ਅਸੀਂ ਅਜਨਬੀ ਹਾਂ ਸਾਰੇ, ਰਾਹੀ ਹਾਂ ਸਾਰੇ। ਦੁਨੀਆ ਮੁਸਾਫਰ ਖਾਨਾ ਜੀ, ਦੁਨੀਆ ਮੁਸਾਫਰ ਖਾਨਾ, ਦੁਨੀਆ ਮੁਸਾਫਰ ਖਾਨਾ, ਇੱਕ ਦਿਨ ਛੱਡ ਜਾਵਣਾ। ਦੁਨੀਆ ਮੁਸਾਫਰ ਖਾਨਾ,
ਦੁਨੀਆ ਮੁਸਾਫਿਰ ਖਾਨਾ ਇੱਕ ਦਿਨ ਛੱਡ ਜਾਣਾ। ਦੁਨੀਆ ਮੁਸਾਫਿਰ ਖਾਨਾ ਇੱਕ ਦਿਨ ਛੱਡ ਜਾਣਾ। ਦੁਨੀਆ ਮੁਸਾਫਿਰ ਖਾਨਾ ਇੱਕ ਦਿਨ ਛੱਡ ਜਾਵਣਾ। ਦੁਨੀਆ ਮੁਸਾਫਿਰ ਖਾਨਾ ਇੱਕ ਦਿਨ ਛੱਡ ਜਾਵਣਾ।
ਦੁਨੀਆ ਮੁਸਾਫਿਰ ਖਾਨਾ, ਦੁਨੀਆ ਮੁਸਾਫਿਰ ਖਾਨਾ, ਦੁਨੀਆ ਮੁਸਾਫਿਰ ਖਾਨਾ, ਦੁਨੀਆ ਮੁਸਾਫਿਰ ਖਾਨਾ।
ਉਹ ਦੁਨੀਆ ਮੁਸਾਫਿਰ ਖਾਨਾ,
ਦੁਨੀਆ ਮੁਸਾਫਿਰ ਖਾਨਾ,
ਦੁਨੀਆ ਮੁਸਾਫਿਰ ਖਾਨਾ,
ਦੁਨੀਆ ਮੁਸਾਫਿਰ ਖਾਨਾ,
ਦੁਨੀਆ ਮੁਸਾਫਿਰ ਖਾਨਾ, ਦੁਨੀਆ ਮੁਸਾਫਿਰ ਖਾਨਾ, ਦੁਨੀਆ ਮੁਸਾਫਿਰ ਖਾਨਾ, ਦੁਨੀਆ ਮੁਸਾਫਿਰ ਖਾਨਾ।
ਦੁਨੀਆ ਮੁਸਾਫਿਰ ਖਾਨਾ, ਇੱਕ ਦਿਨ ਛੱਡ ਜਾਵਣਾ। ਦੁਨੀਆ ਇਹ ਦੁਨੀਆ ਮੁਸਾਫਿਰ ਖਾਨਾ, ਇੱਕ ਦਿਨ ਛੱਡ ਜਾਵਣਾ।
ਇਹ ਦੁਨੀਆ ਮੁਸਾਫਿਰ ਖਾਨਾ,
ਇੱਕ ਦਿਨ ਛੱਡ ਜਾਣਾ। ਦੁਨੀਆ ਮੁਸਾਫਿਰ ਖਾਨਾ, ਇੱਕ ਦਿਨ ਛੱਡ ਜਾਣਾ।
ਇਹ ਦੁਨੀਆ ਮੁਸਾਫਿਰ ਖਾਨਾ, ਇੱਕ ਦਿਨ ਛੱਡ ਜਾਵਣਾ। ਦੁਨੀਆ ਮੁਸਾਫਿਰ ਖਾਨਾ, ਇੱਕ ਦਿਨ ਛੱਡ ਜਾਵਣਾ।
ਰਾਮ ਗਇਓ ਰਾਵਣ ਗਇਓ, ਜਾ ਕੋ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਜਪੋ ਜਪੋ, ਸਾਰੇ ਜਪੋ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਤੁਰ ਚੱਲੀ ਜਿੰਦੜੀਏ ਨੀ, ਤੁਰ ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ ਤੁਰ ਚੱਲੀ ਜਿੰਦੜੀਏ ਨੀ, ਤੁਰ ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ
ਤੁਰ ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ ਤੁਰ ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ
ਤੁਰ ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ
ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ
ਤੁਰ ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ
ਤੁਰ ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ ਤੁਰ ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ
ਤੁਰ ਚੱਲੀ ਜਿੰਦੜੀਏ ਨੀ, ਖਾਲੀ ਹੱਥ
ਕਰਕੇ, ਖਾਲੀ ਹੱਥ ਕਰਕੇ, ਹਾਂ ਚੱਲੀ ਜਿੰਦੜੀਏ ਨੀ, ਖਾਲੀ ਹੱਥ ਕਰਕੇ, ਖਾਲੀ ਹੱਥ ਕਰਕੇ।
ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਵਿੱਤਰ ਪਾਵਨ ਚਰਨਾਂ ਵਿੱਚ ਜੁੜੇ ਹਾਂ। ਕੁਝ ਕੁ ਸਮਾਂ ਮਨ ਬਿਰਤੀਆਂ ਇਕਾਗਰ ਕਰਕੇ ਹਾਜ਼ਰੀਆਂ ਲਵਾਈਏ। ਜਿੰਨੀਆਂ ਵੀ ਸੰਗਤਾਂ ਪਹਿਲਾਂ ਪਹੁੰਚੇ ਆ, ਫਤਿਹ ਦੀ ਸਾਂਝ ਕੋਈ ਰਸਨਾ ਵਾਂਝੀ ਨਾ ਰਹੇ। ਸਤਿਗੁਰੂ ਪਾਤਸ਼ਾਹ ਜੀ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਲਓ ਆਸ਼ੀਰਵਾਦ ਸਤਿਗੁਰਾਂ ਤੋਂ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਕਿਰਪਾ ਕਰਨ ਸਾਡੇ ਤੋਂ ਜੋ ਵਿਛੜੀ ਹੋਈ ਰੂਹ ਹੈ, ਗੁਰੂ ਸਾਹਿਬ ਜੀ ਆਪਣੇ ਚਰਨਾਂ ਨਾਲ ਲਾ ਕੇ ਰੱਖਣ, ਇਹੀ ਅਰਦਾਸ ਬੇਨਤੀ ਹੁੰਦੀ ਹੈ। ਅਰਦਾਸ ਹੀ ਕਰ ਸਕਦੇ ਹਾਂ, ਹੋਰ ਕੀ ਕਰ ਸਕਦੇ ਹਾਂ, ਕਿਉਂਕਿ ਉਹ ਪਰਮਾਤਮਾ ਅੱਗੇ ਹੋਰ ਕੋਈ ਜ਼ੋਰ ਨਹੀਂ ਹੈ। ਕਾਸੇ ਦਾ ਜ਼ੋਰ ਨਹੀਂ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੇਰਾ ਕਾਸੇ ਦਾ ਵੀ ਜ਼ੋਰ ਨਾ ਜੀਵਨ, ਮਰਨ ਨਾ ਜ਼ੋਰ। ਲੈ ਸਤਿਗੁਰੂ ਜੀ ਕਹਿੰਦੇ ਨਾ ਤੂੰ ਆਪਣੇ ਮਰਜ਼ੀ ਨਾਲ ਜਿਉਂ ਸਕਦਾ, ਨਾ ਆਪਣੀ ਮਰਜ਼ੀ ਨਾਲ ਮਰ ਸਕਦਾ। ਆਖੋ ਸਤਨਾਮ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਖਦੇ ਨੇ, ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਇਹ ਗੁਰੂ ਨਾਨਕ ਜੀ ਕਹਿ ਰਹੇ ਨੇ, ਜ਼ੋਰ ਨਾ ਰਾਜ ਮਾਲ ਮਨ ਸੋਰ। ਕਾਸੇ ਤੇ ਜ਼ੋਰ ਨਹੀਂ। ਜੇ ਕੋਈ ਕਹੇ ਵੀ ਮੈਂ ਰਾਜਾ ਬਣ ਜਾਵਾਂ, ਉਹ ਤੇ ਵੀ ਜ਼ੋਰ ਨਹੀਂ। ਜਿਹੜੀਆਂ ਸ਼ੋਹਰਤਾਂ ਮਿਲੀਆਂ ਨੇ, ਜਿਹੜੀਆਂ ਸਰਦਾਰੀਆਂ ਮਿਲੀਆਂ ਨੇ, ਜਿਹੜੀਆਂ ਸਾਨੂੰ ਜਾਇਦਾਦਾਂ ਮਿਲੀਆਂ ਨੇ, ਇਹ ਵੀ ਇਹ ਵੀ ਕੋਈ ਜ਼ੋਰ ਦੀ ਗੱਲ ਨਹੀਂ ਵੀ ਮੈਂ ਆਪਣੀ ਜ਼ੋਰ ਨਾਲ ਕਮਾ ਲਿਆ। ਜੇ ਕੋਈ ਆਖਦਾ ਵੀ ਹੈ ਵੀ ਮੈਂ ਸਾਰੀ ਜ਼ਿੰਦਗੀ ਦੇ ਵਿੱਚ ਮੈਂ ਦੋ ਕਿੱਲੇ ਜੋੜ ਲਏ, ਚਾਰ ਕਿੱਲੇ ਜੋੜ ਲਏ, ਦਸ ਕਿੱਲੇ ਜੋੜ ਲਏ, ਮੈਂ ਲੱਖ, ਦੋ ਲੱਖ, ਚਾਰ ਕਰੋੜ, ਦਸ ਕਰੋੜ, ਵੀਹ ਕਰੋੜ ਮੈਂ ਜੋੜ ਲਿਆ, ਕਿੰਨਾ ਮਰਜ਼ੀ ਜੋੜ ਲਿਆ, ਉਹ ਜੋੜੀ ਤੈਂ ਤਾਂ ਹੈ ਜੇ ਉਹ ਵਿੱਚ ਤੇਰੇ ਸੀ। ਆਖੋ ਸਤਨਾਮ। ਜੇ ਤੇਰੇ ਵਿੱਚ ਸਵਾਸ ਸੀ, ਜੋੜੀ ਤੈਂ ਤਾਂ ਹੈ। ਫਿਰ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ? ਪਰਮਾਤਮਾ ਤੋਂ। ਜੇ ਉਹ ਪਰਮਾਤਮਾ ਵਾਹਿਗੁਰੂ ਚਾਹਵੇ ਤਾਂ ਕਰਕੇ ਤੇ ਆਖਦੇ ਨੇ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ।
ਕਹਿੰਦੇ ਨੇ ਸੰਸਾਰ ਤੇ ਪੰਜ ਗੁਣ ਉਹ ਕਿਸੇ ਦੇ ਵਿੱਚ ਹੀ ਨੇ, ਕੋਈ ਹੈ ਸੰਸਾਰ ਤੇ ਜਿਹਦੇ ਵਿੱਚ ਉਹ ਪੰਜ ਗੁਣ ਹੋਣ ਇਕੱਠੇ। ਪਰ ਇੱਕ ਸ਼ਖਸ ਐਸਾ ਹੋਇਆ ਕਿ ਜਿਹਦੇ ਵਿੱਚ ਇਹ ਪੰਜੇ ਗੁਣ ਸਨ। ਉਹਦਾ ਨਾਂ ਬਾਣੀ ਦੇ ਵਿੱਚ ਉਹਦੇ ਨਾਂ ਦੇ ਮੂਹਰੇ ਮੂਰਖ ਲਾਇਆ, ਮੂਰਖ। ਕਹਿੰਦੇ ਗੜ ਸੋਇਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਉਹਦੇ ਉਹਦੇ ਨਾਂ ਦੇ ਮੂਹਰੇ ਮੂਰਖ ਸ਼ਬਦ ਲੱਗ ਗਿਆ। ਪੰਜੇ ਗੁਣ ਕਹਿੰਦੇ ਇਹ ਕਿਸੇ ਦੇ ਵਿੱਚ ਹੁੰਦੇ ਨੇ ਪੰਜੇ। ਕਿਹੜੇ ਕਿਹੜੇ? ਕਹਿੰਦੇ ਅਤ ਸੁੰਦਰ, ਕਹਿੰਦੇ ਬਹੁਤ ਸੋਹਣਾ ਹੋਵੇ। ਅਤ ਸੁੰਦਰ ਕੁਲੀਨ, ਕੁਲੀਨ ਕਹਿੰਦੇ ਨੇ ਕੁਲ, ਕੁਲ ਜਾਤ, ਜਾਤ ਵੀ ਉੱਚੀ ਹੋਵੇ। ਧਿਆਨ ਨਾਲ ਸੁਣਿਓ। ਪਹਿਲਾ ਹੈ ਅਤ ਸੁੰਦਰ, ਅਤ ਦਾ ਭਾਵ ਕਿ ਸੋਹਣਾ ਹੋਵੇ, ਬਹੁਤ ਸੋਹਣਾ। ਅਤ ਕਹਿੰਦੇ ਨੇ ਬਹੁਤ ਸੋਹਣਾ ਹੋਵੇ। ਅਤ ਸੁੰਦਰ ਬਹੁਤ ਸੋਹਣਾ ਹੋਵੇ। ਕੁਲੀਨ, ਕੁਲੀਨ ਦਾ ਅਰਥ ਹੈ ਕੁਲ, ਕਹਿੰਦੇ ਉਹਦੀ ਕੁਲ ਵੀ ਉੱਚੀ ਹੋਵੇ, ਉਹਦੀ ਜਾਤ ਵੀ ਉੱਚੀ ਹੋਵੇ। ਅਗਲਾ ਗੁਣ ਹੈ, ਇਹ ਹੋ ਗਏ ਦੋ ਗੁਣ, ਅਤ ਸੁੰਦਰ ਕੁਲੀਨ, ਕੁਲੀਨ ਕੁਲ, ਕੁਲ ਵੀ ਉੱਚੀ ਹੋਵੇ, ਦੋ ਗੁਣ ਹੋ ਗਏ। ਤੀਸਰਾ ਗੁਣ ਹੈ ਕਹਿੰਦੇ ਅਤ ਸੁੰਦਰ ਕੁਲੀਨ ਚਤਰ, ਤੀਸਰਾ ਗੁਣ ਹੈ ਚਤਰ ਚਲਾਕ। ਕਹਿੰਦੇ ਨੇ ਚਲਾਕ ਹੋਵੇ, ਚਤਰ, ਚਲਾਕੀ ਕਿਸੇ ਨੂੰ ਹੀ ਬਖਸ਼ਿਸ਼ ਕਰਦਾ ਪ੍ਰਮਾਤਮਾ। ਕਈ ਚਲਾਕੀਆਂ ਚੰਗੇ ਪਾਸੇ ਲਾ ਲੈਂਦੇ ਨੇ, ਕਈ ਮਾੜੇ ਪਾਸੇ ਤੋਰ ਲੈਂਦੇ ਨੇ। ਆਖੋ ਸਤਨਾਮ। ਉਹ ਵਰਤਨ ਦਾ ਢੰਗ ਆਪਣਾ, ਤੇ ਜਿਨ੍ਹਾਂ ਨੂੰ ਉਹ ਚਲਾਕੀਆਂ ਬਖਸ਼ੀਆਂ, ਕਈਆਂ ਨੇ ਤੇ ਵਿਧੀਆਂ ਬਣਾ ਕੇ ਵਿਧੀ ਚੰਦ ਹੋਣਿਆਂ ਨੇ ਗੁਰੂ ਸਾਹਿਬ ਦੀਆਂ ਸ਼ਰਤਾਂ ਪੁਗਾ ਦਿੱਤੀਆਂ। ਤੇ ਗੁਰਮੁਖ ਪਿਆਰਿਓ, ਕਈਆਂ ਨੇ ਚਲਾਕੀਆਂ ਕਰਕੇ ਗੰਗੂ ਵਾਂਗ ਗੁਰਮੁਖ ਪਿਆਰਿਓ ਦੁਨੀਆ ਤੋਂ, ਸੰਸਾਰ ਤੋਂ, ਕਹਿੰਦੇ ਉਹ ਸਾਰੇ ਸੰਸਾਰ ਤੋਂ, ਸਾਰੀ ਕੌਮ ਤੋਂ ਛਿੱਤਰ ਖਾ ਲਏ। ਆਖੋ ਸਤਨਾਮ।
ਵਾਹਿਗੁਰੂ।
ਚਲਾਕੀਆਂ ਦਾ ਫਰਕ ਕਹਿੰਦੇ ਨੇ ਇਹ ਇਹ ਵੀ ਇੱਕ ਗੁਣ ਹੈ, ਜਿਹੜਾ ਚਲਾਕੀ ਹੈ ਇਹ ਵੀ ਗੁਣ ਹੈ, ਚੁਸਤ। ਅਤ ਸੁੰਦਰ ਕੁਲੀਨ ਚਤਰ, ਚਤਰ ਦਾ ਅਰਥ ਹੈ ਚਲਾਕ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਕਹਿੰਦੇ ਮੁਖੋਂ ਗਿਆਨ ਦੀਆਂ ਵੀ ਗੱਲਾਂ ਜਾਣਦਾ ਹੋਵੇ, ਇਹ ਵੀ ਬਹੁਤ ਵੱਡਾ ਗੁਣ ਹੈ। ਕਈ ਵਾਰ ਗੱਲਾਂ ਸਾਰੀਆਂ ਜਾਣਦਾ ਹੁੰਦਾ, ਗੱਲਾਂ ਸਾਰੀਆਂ ਜਾਣਦਾ, ਪਰ ਕਰਦਾ ਕੁਛ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਗੱਲਾਂ ਸਾਰੀਆਂ ਜਾਣਦਾ, ਗੱਲਾਂ ਜਾਣਦਾ, ਪਤਾ ਹੈ ਨਸ਼ੇ ਨੇ ਘਰ ਖਰਾਬ ਕਰ ਦੇਣਾ, ਪਤਾ ਹੈ, ਪਰ ਫਿਰ ਵੀ ਕਰਦਾ ਹੈ। ਚੋਰ ਨੂੰ ਪਤਾ ਹੈ ਫੜਿਆ ਗਿਆ ਪਾੜ ਦੇ ਵਿੱਚ ਕੁਟਾਪਾ ਹੋਏਗਾ, ਫਿਰ ਵੀ ਕਰਦਾ ਹੈ। ਮਨ ਜਾਣਤ ਸਭ ਬਾਤ, ਸਾਰੀਆਂ ਗੱਲਾਂ ਜਾਣਦੇ ਆ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ ਕਾਹੇ ਕੇ ਕੁਛ ਲਾਤ, ਹਾਥ ਦੀ ਕੂਏ ਪਰ। ਉਹ ਕਹਿੰਦੇ ਮਨ ਸਾਰੀਆਂ ਗੱਲਾਂ ਜਾਣਦਾ, ਪਰ ਇੱਥੇ ਆ ਕੇ ਅਣਜਾਣ ਬਣ ਜਾਂਦੇ ਆ। ਸਭ ਜਾਣਦੇ ਆ ਪਾਪ ਕੀ ਹੈ, ਪੁੰਨ ਕੀ ਹੈ, ਸਭ ਜਾਣਦੇ ਆ ਮਾੜਾ ਕੀ ਹੈ, ਚੰਗਾ ਕੀ ਹੈ, ਸਭ ਜਾਣਦੇ ਆ, ਸਭ ਨੂੰ ਪਤਾ ਹੈ। ਕਿਉਂ? ਕਿਉਂਕਿ ਜਿਹੜੀ ਆ ਬੁੱਧੀ ਦਿੱਤੀ ਹੈ ਨਾ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਵੀ ਲਿਖਿਆ ਤੇ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਵੀ ਜਿੰਨੀ ਬੁੱਧੀ ਮਨੁੱਖ ਨੂੰ ਦਿੱਤੀ ਹੈ ਕਿਸੇ ਨੂੰ ਨਹੀਂ ਦਿੱਤੀ। ਆਖੋ ਸਤਨਾਮ। ਇਹ ਬੁੱਧੀ ਤਾਂ ਕਰਕੇ ਦਿੱਤੀ ਸੀ ਚੰਗਾ ਮਾੜਾ ਵੇਖਣ ਵਾਸਤੇ। ਤੇ ਗੁਰਮੁਖ ਪਿਆਰਿਓ, ਫਿਰ ਉਹ ਬਚਨ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਕਰ ਦਿੱਤਾ। ਉਹ ਮਨ ਜਾਣਤ ਸਭ ਬਾਤ, ਉਹ ਜਾਣਤ ਹੀ ਔਗਣ ਕਰੈ। ਉਹ ਕਹਿੰਦੇ ਸਾਰੀਆਂ ਗੱਲਾਂ ਜਾਣਦਾ, ਚੋਰ ਨੂੰ ਪਤਾ ਮੈਂ ਚੋਰੀ ਕੀਤੀ ਤੇ ਫੜਿਆ ਗਿਆ, ਕੁਟਾਪਾ ਹੋਣਾ। ਪਤਾ ਹੈ ਜਿਹੜਾ ਜੂਆ ਖੇਡਦਾ ਜੁਆਰੀ ਹੈ, ਪਤਾ ਹੈ ਨਾਲ ਦੇ ਦਾ ਘਰ ਖਰਾਬ ਹੋ ਗਿਆ, ਸਾਰਾ ਵਿਕ ਗਿਆ, ਜਿਹਦੇ ਨਾਲ ਤੁਰਦਾ, ਪਰ ਫਿਰ ਵੀ ਤੁਰਦਾ ਕਿਉਂਕਿ ਨਸ਼ਾ ਹੈ। ਨਸ਼ੇੜੀ ਪਤਾ ਹੈ ਸ਼ਾਮ ਨੂੰ ਭਾਵੇਂ ਛਿੱਤਰ ਖਾ ਲਏ, ਪਰ ਸਵੇਰੇ ਉੱਠ ਕੇ ਉਹ ਕਹਿੰਦੇ ਮਾਫੀਆਂ ਮੰਗਦਾ, ਤੇ ਕਹਿੰਦੇ ਨੇ ਫਿਰ ਪਤਾ ਹੈ ਵੀ ਸ਼ਾਮ ਨੂੰ ਫੇਰ ਛਿੱਤਰ ਪੈਣਗੇ ਜੇ ਦੁਬਾਰੇ ਕਰਿਆ, ਪਰ ਫਿਰ ਵੀ ਕਰਦਾ ਕਿਉਂਕਿ ਮਜਬੂਰੀ ਹੈ। ਤੇ ਤਾਂ ਕਰਕੇ ਮਨ ਤਾਂ ਸਾਰੀਆਂ ਗੱਲਾਂ ਜਾਣਦਾ, ਪਰ ਜਾਣ ਜਾਣ ਕੇ ਜਾਣ ਜਾਣ ਕੇ ਔਗਣ ਕਰਦੇ ਆ, ਜਾਣ ਜਾਣ ਕੇ। ਅਣਜਾਣ ਨਹੀਂ ਆ ਅਸੀਂ ਔਗਣਾਂ ਤੋਂ। ਜਿਹੜੇ ਔਗਣ ਕਰਦੇ ਆ ਆਪਾਂ, ਮਾੜੇ ਕਰਮ ਕਰਦੇ ਆ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵੀ ਨਿੰਦਿਆ ਚੁਗਲੀ ਮਾੜੀ ਹੈ, ਉਹ ਵੀ ਕਰਦੇ ਆ, ਚੋਰੀ ਮਾਰੀ ਮਾੜੀ ਹੈ, ਉਹ ਵੀ ਕਰਦੇ ਆ, ਠੱਗੀਆਂ ਮਾੜੀਆਂ ਨੇ, ਉਹ ਵੀ ਕਰਦੇ ਆ, ਸਭ ਕੁਝ ਮਾੜਾ ਲਿਖਿਆ ਤੇ ਉਹ ਕਰਦੇ ਆ, ਕਰਦੇ ਆ, ਪਰ ਜਾਣਦੇ ਸਭ ਕੁਝ ਆ, ਜਾਣਦੇ ਸਭ ਕੁਝ ਆ। ਤਨਖਾਹ ਪੰਦਰਾਂ ਹਜ਼ਾਰ ਤੇ ਕਹਿੰਦੇ ਪੰਦਰਾਂ ਹਜ਼ਾਰ ਉੱਪਰੋਂ ਕਮਾ ਲੈਂਦਾ। ਆਖੋ ਸਤਨਾਮ।
ਵਾਹਿਗੁਰੂ।
ਹੋ ਮਨ ਤਾਂ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦੇ ਜਾਣ ਜਾਣ ਕੇ, ਮਨ ਤਾਂ ਜਾਣਦੇ ਸਾਰੀਆਂ ਬਾਤਾਂ ਬਈ, ਔਗਣ ਕਰਦੇ ਜਾਣ ਜਾਣ ਕੇ।
ਜਾਣਦੇ ਸਾਰੀਆਂ ਬਾਤਾਂ, ਔਗਣ ਕਰਦੇ ਜਾਣ ਜਾਣ ਕੇ। ਮਨ ਤਾਂ ਜਾਣਦੇ ਸਾਰੀਆਂ ਬਾਤਾਂ, ਔਗਣ ਕਰਦੇ ਜਾਣ ਜਾਣ ਕੇ।
ਮਨ ਤਾਂ ਜਾਣਦੇ ਸਾਰੀਆਂ ਬਾਤਾਂ, ਔਗਣ ਕਰਦੇ ਜਾਣ ਜਾਣ ਕੇ। ਮਨ ਤਾਂ ਜਾਣਦੇ ਸਾਰੀਆਂ ਬਾਤਾਂ, ਔਗਣ ਕਰਦੇ ਜਾਣ ਜਾਣ ਕੇ।
ਵਾ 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 ਔਗਣ ਕਰਦੇ ਜਾਣ ਜਾਣ ਕੇ। ਵਾ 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 ਔਗਣ ਕਰਦੇ ਜਾਣ ਜਾਣ ਕੇ।
ਵਾ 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 ਔਗਣ ਕਰਦੇ ਜਾਣ ਜਾਣ ਕੇ। ਵਾ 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 ਔਗਣ ਕਰਦੇ ਜਾਣ ਜਾਣ ਕੇ।
ਵਾ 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 ਔਗਣ ਕਰਦੇ ਜਾਣ ਜਾਣ ਕੇ। ਵਾ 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 ਔਗਣ ਕਰਦੇ ਜਾਣ ਜਾਣ ਕੇ।
ਮਨ ਤਾਂ ਜਾਣਦੇ ਹੋ, ਮਨ ਤਾਂ ਜਾਣਦੇ, ਜਾਣਦਾ ਸਾਰੀਆਂ ਬਾਤਾਂ।
ਔਗਣ ਕਰਦੇ ਜਾਣ ਜਾਣ ਕੇ।
ਮਨ ਤਾਂ ਜਾਣਦੇ ਸਾਰੀਆਂ ਬਾਤਾਂ।
ਔਗਣ ਕਰਦੇ ਜਾਣ ਜਾਣ ਕੇ।
ਮਨ ਤਾਂ ਜਾਣਦੇ ਸਾਰੀਆਂ ਬਾਤਾਂ।
ਔਗਣ ਕਰਦੇ ਜਾਣ ਜਾਣ ਕੇ।
ਓ ਮਨ ਤਾਂ ਜਾਣਦੇ ਸਾਰੀ।